NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ। ਮਹਿਤਪੁਰ ਤੋਂ ਸਿੱਧੂਆਂ ਬੇਟ ਜਾਂ ਨਕੋਦਰ ਤੋਂ ਜਗਰਾਉਂ ਮਾਰਗ ਤੇ ਅਸੀਂ ਮੌਜੂਦ ਹਾਂ, ਜਦੋਂ ਰਸਤੇ ਦੇ ਵਿੱਚ ਦਰਿਆ ਸਤਲੁਜ ਦੀ ਪੁਲ ਆਉਂਦੀ ਹੈ ਤਾਂ ਵੱਡੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ। 27 ਅਗਸਤ 2025 ਦੀ ਇਹ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਕੱਲ ਲਗਾਤਾਰ ਵੱਧ ਰਿਹਾ ਸੀ। ਜੇਕਰ ਅੱਜ ਦੀ ਗੱਲ ਕਰੀਏ ਤਾਂ ਪਾਣੀ ਕੱਲ ਜਿੰਨਾ ਹੀ ਹੈ, ਪਾਣੀ ਨਾ ਘਟਿਆ ਨਾ ਵਧਿਆ, ਜਿੰਨਾ ਕਿ ਕੱਲ ਚੱਲ ਰਿਹਾ ਸੀ ਸਥਿਰ ਰੂਪ ਦੇ ਵਿੱਚ ਉਨਾ ਹੀ ਚੱਲ ਰਿਹਾ। ਤਾਂ ਵੱਡੀ ਅਪਡੇਟ ਦਰਿਆ ਸਤਲੁਜ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ, 1670.77 ਸੀ ਤਾਂ ਹੁਣ 1671 ਹੋ ਚੁੱਕਿਆ, 1 ਫੁੱਟ ਪਾਣੀ ਹੋਰ ਵਧਿਆ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਟਾਈਮ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਜਿੰਨਾ ਕੱਲ ਸੀ ਉਨਾ ਹੀ ਦਰਿਆ ਦੇ ਵਿੱਚ ਅੱਜ ਚੱਲ ਰਿਹਾ, ਨਾ ਵਧਿਆ ਨਾ ਘਟਿਆ। ਪਰ ਕਿੰਨਾ ਪਾਣੀ ਸੀ? ਬਹੁਤ ਜ਼ਿਆਦਾ ਪਾਣੀ ਸੀ। ਤਕਰੀਬਨ ਜਿੰਨਾ ਕੱਲ ਪਾਣੀ ਚੱਲ ਰਿਹਾ ਸੀ ਉਨਾ ਹੀ ਚੱਲ ਰਿਹਾ। ਤਕਰੀਬਨ 6:30 ਵਜੇ ਦੀ ਅਪਡੇਟ ਤੁਹਾਡੇ ਨਾਲ, ਪਹਿਲੀ ਅਪਡੇਟ ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ। ਤਾਂ ਇਸ ਤਰ੍ਹਾਂ ਦੀ ਲਗਾਤਾਰ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਹਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਓ, ਸ਼ੇਅਰ ਜ਼ਰੂਰ ਕਰਦੇ ਜਾਓ। ਜੋ ਅੱਗੇ ਜਿੱਦਾਂ ਮੈਂ ਵਾਰ-ਵਾਰ ਜ਼ਿਕਰ ਕਰਦਾ ਕਿ ਲੋਹੀਆਂ ਦਾ ਏਰੀਆ ਹੈ, ਉੱਥੋਂ ਦੇ ਜੋ ਲੋਕ ਹੈ ਉਹਨਾਂ ਨੂੰ ਪਤਾ ਲੱਗ ਸਕੇ ਪਾਣੀ ਦੇ ਬਾਰੇ। ਤਾਂ ਉੱਧਰ ਪਾਣੀ ਬੰਨਾਂ ਦੇ ਨਾਲ ਲੱਗਿਆ ਹੋਇਆ ਹੈ। ਤਾਂ ਅਜੇ ਦਰਿਆ ਸਤਲੁਜ ਦਾ ਜੋ ਉਫਾਨ ਤੇ ਹੈ, ਤੇ ਆਪਾਂ ਇਸ ਤਰ੍ਹਾਂ ਨਹੀਂ ਕਹਿ ਸਕਦੇ ਕਿ ਦਰਿਆ ਸਤਲੁਜ ਦਾ ਅਜੇ ਖਤਰਾ ਟਲਿਆ ਹੈ। ਤੇ ਅੱਜ ਵੀ ਮੌਸਮ ਵਿਭਾਗ ਨੇ ਅਲਰਟ ਕੀਤਾ ਸਾਰਾ ਦਿਨ ਬਾਰਿਸ਼ ਦਾ, ਤੇ ਅੱਜ ਹੁਣ ਵੀ ਬਾਰਿਸ਼ ਹੋ ਰਹੀ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਜੇਕਰ ਆਪਾਂ ਕੱਲ੍ਹ ਦੀ ਗੱਲ ਕਰੀਏ ਤਾਂ ਤਕਰੀਬਨ ਉਨਾ ਹੀ ਚੱਲ ਰਿਹਾ, ਨਾ ਵਧਿਆ ਤੇ ਨਾ ਘਟਿਆ। ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਪੂਲਰ, ਇਹ ਕਿਸਾਨ ਦੇ ਪਪੂਲਰ ਬਹੁਤ ਸਾਰੇ ਤਕਰੀਬਨ ਹੁਣ 1 ਕਿੱਲਾ ਤੱਕ ਵਿੱਚ ਦਰਿਆ ਦੇ ਡਿੱਗ ਚੁੱਕਿਆ ਹੈ। ਤੇ ਦੇਰ ਰਾਤ ਤੱਕ ਇੱਕ ਕਿਸਾਨ ਵੀਰ ਸੀ ਜੋ ਉਹ ਇਸ ਪਪੂਲਰਾਂ ਦੀ ਕਟਾਈ ਕਰਦੇ ਰਹੇ ਹੈ, ਪਰ ਪਪੂਲਰਾਂ ਦੀ ਕਟਾਈ ਤਾਂ ਕਰ ਲੈਣਗੇ, ਪਰ ਜਿਹੜੀ ਜ਼ਮੀਨ ਵਿੱਚ ਇੰਨੀ ਹੜ੍ਹ ਗਈ ਹੈ ਦਰਿਆ ਦੇ ਵਿੱਚ, ਉਹ ਇੱਕ ਵੱਡਾ ਨੁਕਸਾਨ ਹੋਇਆ। ਇੱਥੇ ਦਰਿਆ ਨੇ ਵੱਡਾ ਖੋਰਾ ਲਾਇਆ ਹੈ। ਹੁਣ ਇੱਕ ਹੋਰ ਤਸਵੀਰ ਦਿਖਾ ਦਿੰਦਾ, ਜੋ ਦਰਿਆ ਸੀ ਤੁਸੀਂ ਸਾਹਮਣੇ ਦੇਖ ਸਕਦੇ ਹੋ। ਤਕਰੀਬਨ ਹੁਣ ਤਾਂ ਸਾਰੇ ਪਾਸੇ ਪਾਣੀ ਹੈ, ਤੁਹਾਨੂੰ ਪਤਾ ਨਹੀਂ ਲੱਗਣਾ। ਤਕਰੀਬਨ ਇਹ ਤੁਸੀਂ ਜੋ ਪਪੂਲਰ ਦੇਖ ਸਕਦੇ ਹੋ, ਇਹ ਜੋ ਪਪੂਲਰ ਹੈ ਤਾਂ ਇੱਧਰ ਤਕਰੀਬਨ ਤਕਰੀਬਨ 500 ਮੀਟਰ ਤੋਂ ਜ਼ਿਆਦਾ ਦਰਿਆ ਅੱਗੇ ਵੱਧ ਚੁੱਕਿਆ ਹੈ ਤੇ ਹਰ ਪਾਸੇ ਦਰਿਆ ਨੇ ਖੋਰਾ ਲਾਇਆ ਹੋਇਆ ਹੈ। ਤੇ ਇਸ ਵਕਤ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਸਥਿਰ ਰੂਪ ਦੇ ਵਿੱਚ ਹੁਣ ਪਾਣੀ ਚੱਲ ਰਿਹਾ ਹੈ। ਕੱਲ੍ਹ ਦਾ ਨਾ ਪਾਣੀ ਵਧਿਆ ਤੇ ਨਾ ਹੀ ਘਟਿਆ, ਤਕਰੀਬਨ ਉਨਾ ਹੀ ਬਰਾਬਰ ਚੱਲ ਰਿਹਾ। ਦਰਿਆ ਸਤਲੁਜ ਪੂਰਾ ਉਫਾਨ ਤੇ ਹੈ। ਪਰ ਇੱਕ ਹੋਰ ਗੱਲ ਹੈ, ਪਾਣੀ ਇੱਥੇ ਜੇ ਘਟਦਾ ਨਹੀਂ ਤਾਂ ਅਗਲੇ ਜੋ ਨੀਵੇਂ ਇਲਾਕੇ ਨੇ ਉੱਥੇ ਪਾਣੀ ਕਾਫੀ ਜ਼ਿਆਦਾ ਵੱਧ ਜਾਂਦਾ ਹੈ। ਤਾਂ ਹਰੀਕੇ ਹੈੱਡ ਤੋਂ ਕਾਫੀ ਜ਼ਿਆਦਾ ਪਾਣੀ ਜਿਹੜਾ ਛੱਡਿਆ ਜਾ ਰਿਹਾ ਸੀ, ਉਸ ਦੀ ਕੱਲ੍ਹ ਮਿਕਦਾਰ ਵਧਾ ਕੇ ਤਕਰੀਬਨ 2,25,000 ਕਰ ਦਿੱਤੀ ਸੀ। ਪ੍ਰਸ਼ਾਸਨ ਦੇ ਵੱਲੋਂ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ। ਅੱਜ ਵੀ ADC ਨੇ ਜੋ ਹੁਕਮ ਜਾਰੀ ਕੀਤੇ ਸੀ, ਅੱਜ ਵੀ ਛੁੱਟੀ ਹੈ। ਪ੍ਰਸ਼ਾਸਨ ਜਦੋਂ ਛੁੱਟੀਆਂ ਕਰ ਦੇਵੇ, ਕੰਟਰੋਲ ਰੂਮ ਬਣਾਉਣੇ ਸ਼ੁਰੂ ਕਰ ਦੇਵੇ, ਤਾਂ ਉਸ ਤੋਂ ਸਿੱਧ ਹੋ ਜਾਂਦਾ ਹੈ ਕਿ ਦਰਿਆ ਅਜੇ ਹੋਰ ਕਹਿਰ ਮਚਾਵੇਗਾ, ਖਤਰਾ ਅਜੇ ਟਲਿਆ ਨਹੀਂ ਹੈ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ, ਇਹ ਦੇਖ ਸਕਦੇ ਹੋ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਤਕਰੀਬਨ 6:30 ਵਜੇ ਦੀ ਪਹਿਲੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ ਪਾਣੀ ਉਨਾ ਹੀ ਤਕਰੀਬਨ ਚੱਲ ਰਿਹਾ, ਨਾ ਵਧਿਆ ਨਾ ਘਟਿਆ, ਸਥਿਰ ਰੂਪ ਦੇ ਵਿੱਚ ਉਨਾ ਚੱਲ ਰਿਹਾ ਦਰਿਆ ਸਤਲੁਜ ਦਾ ਜਲ ਪੱਧਰ। ਪਰ ਭਾਖੜਾ ਦਾ ਲੈਵਲ ਜ਼ਰੂਰ ਵਧਿਆ। ਦੂਜੇ ਪਾਸੇ ਇੱਕ ਹੋਰ ਜਾਣਕਾਰੀ ਦੇ ਦਈਏ ਕਿ ਅੱਜ ਪਾਣੀ ਹੋਰ ਵੱਧ ਸਕਦਾ ਹੈ। ਵਧਣ ਦਾ ਕਾਰਨ ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਕੱਲ੍ਹ ਵੀ ਉੱਥੇ ਬਹੁਤ ਸਾਰੇ ਪਹਾੜ ਖਿਸਕੇ ਹੈ ਤੇ ਉਹਦੇ ਵਿੱਚੋਂ ਪਾਣੀ ਰਿਸਿਆ ਜਾਂ ਪਹਾੜਾਂ ਦੇ ਉੱਪਰੋਂ ਪਾਣੀ ਆਇਆ, ਉਹ ਸਾਰਾ ਇਸੇ ਦਰਿਆ ਦੇ ਵਿੱਚ ਆਵੇਗਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਜ 26 ਅਗਸਤ 2025, 26 ਅਗਸਤ 2025 ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 26 ਅਗਸਤ 2025 ਦੀ ਅਪਡੇਟ। ਔਰ ਸਥਾਨ ਵੀ ਇੱਕ ਵਾਰ ਦੁਬਾਰਾ ਦੱਸ ਦੇਣਾ, ਜੋ ਮਹਿਤਪੁਰ ਤੋਂ ਜਗਰਾਉਂ ਰੋਡ ਜਾਂਦਾ ਹੈ, ਜਾਂ ਫਿਰ ਆਪਾਂ ਇਹ ਕਹਿ ਦਿੰਦੇ ਹਾਂ ਕਿ ਨਕੋਦਰ ਤੋਂ ਜਗਰਾਉਂ ਰੋਡ ਜਾਂਦਾ ਹੈ, ਜੋ ਸਿੱਧੂਆਂ ਬੇਟ ਤੱਕ ਜਾਂ ਸਿੱਧੂਆਂ ਬੇਟ ਤੋਂ ਅੱਗੇ ਜਾਂਦਾ ਹੈ, ਤਾਂ ਉਸ ਰੋਡ ਤੇ ਅਸੀਂ ਦਰਿਆ ਸਤਲੁਜ ਦੇ ਪੁਲ ਦੇ ਉੱਪਰ ਮੌਜੂਦ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਬਹੁਤ ਡਰਾਉਣੀਆਂ ਨੇ। ਜਲ ਪੱਧਰ ਸਥਿਰ ਰੂਪ ਦੇ ਵਿੱਚ ਚੱਲ ਰਿਹਾ ਅਜੇ ਤੱਕ, ਹੁਣ ਤੱਕ 6:30 ਵਜੇ ਤੱਕ ਦਰਿਆ ਦਾ ਜੋ ਰੂਪ ਹੈ ਸਥਿਰ ਰੂਪ ਦੇ ਵਿੱਚ ਚੱਲ ਰਿਹਾ। ਪਰ ਜਿਸ ਤਰ੍ਹਾਂ ਬਾਰਿਸ਼ ਹੋ ਰਹੀ ਹੈ, ਪਾਣੀ ਦਰਿਆ ਸਤਲੁਜ ਦਾ ਹੋਰ ਵੱਧ ਸਕਦਾ ਹੈ। ਤਾਂ ਜੋ ਸਾਡੇ ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਜਾਣਕਾਰੀ ਇਹ ਸੀ ਕਿ ਪਾਣੀ ਦਾ ਜਲ ਪੱਧਰ ਭਾਖੜਾ ਦੇ ਵਿੱਚ ਲਗਾਤਾਰ ਵੱਧ ਰਿਹਾ, ਨਦੀਆਂ ਨਾਲੇ ਉਫਾਨ ਤੇ ਹੈ। ਸ੍ਰੀ ਅਨੰਦਪੁਰ ਸਾਹਿਬ ਦੇ ਨੇੜੇ ਪਾਣੀ ਬਹੁਤ ਜ਼ਿਆਦਾ ਹੈ। ਉਹ ਅਜੇ ਪਾਣੀ ਇੱਥੇ ਪਹੁੰਚਿਆ ਨਹੀਂ, ਉਹ ਵੀ ਕੁਝ ਟਾਈਮ ਦੇ ਵਿੱਚ ਇਸ ਦਰਿਆ ਦੇ ਵਿੱਚ ਪਾਣੀ ਪਹੁੰਚੇਗਾ ਤਾਂ ਫਿਰ ਦਰਿਆ ਸਤਲੁਜ ਦਾ ਜਲ ਪੱਧਰ ਹੋਰ ਵਧੇਗਾ। ਤਕਰੀਬਨ ਮੈਂ ਗੱਲ ਕਰਾਂ ਤਾਂ 11 ਵਜੇ ਤੱਕ ਦਰਿਆ ਸਤਲੁਜ ਦਾ ਜਲ ਪੱਧਰ ਹੋਰ ਵੱਧ ਸਕਦਾ ਹੈ। 11 ਵਜੇ ਤੱਕ ਜਲ ਪੱਧਰ ਹੋਰ ਵੱਧ ਸਕਦਾ ਹੈ। ਅਜੇ ਤੱਕ ਦਰਿਆ ਸਤਲੁਜ ਦਾ ਜਲ ਪੱਧਰ ਪਹਿਲਾਂ ਜਿੰਨਾ ਸਥਿਰ ਰੂਪ ਚੱਲ ਰਿਹਾ। ਸਾਹਮਣੇ ਪਪੂਲਰ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਪਪੂਲਰ, ਬਹੁਤ ਜ਼ਿਆਦਾ ਰੁੱਖ ਦਰਿਆ ਦੇ ਵਿੱਚ ਡਿੱਗ ਰਿਹਾ ਹੈ, ਲਗਾਤਾਰ ਇਸ ਜ਼ਮੀਨ ਦੇ ਵਿੱਚ ਹੜ੍ਹ ਰਿਹਾ ਹੈ। ਤਾਂ ਵੱਡੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ। ਤਕਰੀਬਨ 6:32 ਮਿੰਟ ਦੀ ਤਸਵੀਰ ਦੇਖ ਸਕਦੇ ਹੋ। ਅੱਗੇ ਤੱਕ ਦਰਿਆ ਸਤਲੁਜ ਦਾ ਜਲ ਪੱਧਰ ਹੈ ਸਥਿਰ ਰੂਪ ਦੇ ਵਿੱਚ ਚੱਲ ਰਿਹਾ, ਹੁਣ ਨਾ ਵਧਿਆ ਨਾ ਘਟਿਆ, ਔਰ ਪਾਣੀ ਵਧਣ ਦੇ ਆਸਾਰ ਜ਼ਰੂਰ ਨੇ। ਤਕਰੀਬਨ 11 ਵਜੇ ਪਾਣੀ ਇੱਥੇ ਵਧੇਗਾ, ਜੋ ਸਾਨੂੰ ਜਾਣਕਾਰੀ ਮਿਲੀ ਹੈ। ਜਾਣਕਾਰੀ ਦੇ ਮੁਤਾਬਕ ਤਕਰੀਬਨ 11 ਵਜੇ ਪਾਣੀ ਵਧੇਗਾ।
ਹਾਂਜੀ, ਕੁਛ ਕਈ ਵਾਰ ਮਿਸਟੇਕ, ਗਲਤੀ ਹੋ ਜਾਂਦੀ ਹੈ, ਸੋ ਉਸ ਨੂੰ ਆਪਾਂ ਗਲਤੀ ਮੰਨਦੇ ਹਾਂ। 27 ਅਗਸਤ, 27 ਅਗਸਤ 2025 ਦੀ ਅਪਡੇਟ ਹੈ। 27 ਅਗਸਤ ਲਾਈਵ ਚੱਲ ਰਿਹਾ, ਲਾਈਵ ਤੁਸੀਂ ਦੇਖ ਸਕਦੇ ਹੋ। 27 ਅਗਸਤ 2025 ਦੀਆਂ ਪਹਿਲੀਆਂ ਤਸਵੀਰਾਂ, 6:30 ਵਜੇ ਤੋਂ ਬਾਅਦ ਪਹਿਲੀਆਂ ਤਸਵੀਰਾਂ ਨੇ ਇਹ। 27 ਅਗਸਤ 2025 ਦੀ 6:36 ਮਿੰਟ ਦੀ ਤਸਵੀਰ ਹੈ ਇਹ। 27 ਅਗਸਤ ਦੀਆਂ ਤਸਵੀਰਾਂ ਨੇ। ਔਰ ਜੋ ਮਹਿਤਪੁਰ ਤੋਂ ਜਗਰਾਉਂ ਰੋਡ ਜਾਂਦਾ ਹੈ, ਰਸਤੇ ਵਿੱਚ ਸਿੱਧਵਾਂ ਬੇਟ ਆਉਂਦਾ ਹੈ, ਫਿਰ ਅੱਗੇ ਕਰਸ਼ੈਦਪੁਰ ਪਿੰਡ ਹੈ, ਫਿਰ ਨਾਲ ਮੱਧੇਪੁਰ ਪਿੰਡ ਹੈ। ਇੱਥੇ ਇਹ ਜੋ ਦਰਿਆ ਹੈ, ਦੋ ਜ਼ਿਲ੍ਹਿਆਂ ਨੂੰ ਕੀ, ਬਹੁਤ ਸਾਰੇ ਇਲਾਕੇ ਨੂੰ ਇੱਥੇ ਜੋੜਦਾ ਹੈ। ਤਾਂ ਉਸ ਦੀ ਤਾਜ਼ੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ। ਤੇ ਜਲਦ ਹੀ, ਹਾਂ, 27 ਤਰੀਕ ਹੈ ਵੀਰ ਜੀ, ਸੌਰੀ, ਉਸ ਲਈ ਆਪਾਂ ਮਾਫੀ ਚਾਹੁੰਦੇ ਹਾਂ। 27 ਅਗਸਤ ਦੀਆਂ ਤਸਵੀਰਾਂ ਨੇ ਤੇ ਅਗਲੀ ਅਪਡੇਟ ਜਲਦ ਲੈ ਕੇ ਹਾਜ਼ਰ ਹੋਵਾਂਗਾ। ਤਾਂ।